ਨਾਮ ਮਨ ਵਸਾਵਈ, ਨਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ।
ਅੱਜ ਹੈਗਾ ਮੱਸਿਆ ਦਾ ਦਿਹਾੜਾ।
ਸੱਚੇ ਸਾਹਿਬ
ਕਿਆ। ਮੱਘਰ ਮਹੀਨੇ ਦੀ ਮੱਸਿਆ, ਅੱਜ ਮੱਘਰ ਮਹੀਨੇ ਦੀ।
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆ।
ਪਾਠੀ ਪਾਠ ਕਰ ਰਿਹਾ ਮੱਘਰ ਮਹੀਨੇ ਦੀ ਮੱਸਿਆ ਦਾ। ਸਾਹਮਣੇ ਭਾਂਡੇ ਪਏ ਆ ਰੋਟੀ ਪ੍ਰਸ਼ਾਦਾ ਛਕਾਉਣ ਨੂੰ।
ਜਿਸ ਦੀਆ ਇਹ ਵਡਿਆਈਆ। ਕਹਿ ਨਾਨਕ
ਜਿਹੜਾ ਜੀਵ ਆਉਂਦਾ, ਚਾਹ ਪਾਣੀ ਛਕੀ ਜਾਂਦਾ।
ਸ਼ਬਦ ਧਰਹੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਧਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ
ਬਾਜੇ।
ਆਨੰਦ ਸੁਣਹੁ ਵਡ ਭਾਗੀ ਹੋ, ਸਗਲ
ਮਨੋਰਥ ਪੂਰੇ।
ਪਾਰਬ੍ਰਹਮ
ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ
ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ
ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ
ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਲਾਗੇ।
ਚਰਨ ਗਿੱਜੇ।
ਅਨਹਦ ਤੂਰ ਸਲੋਕ।
ਉਹ ਚੰਨਾ ਆਉਂਦਾ ਗੱਡੀ ਲੈ ਕੇ ਤੇ ਉਹਦੇ ਨਾਲ ਸਾਈਕਲ ਜਿਹਾ ਲਦਾ ਕੇ ਤੇ ਲਾਹ ਆ ਉਹਦੇ ਭੱਜ ਕੇ। ਮੁੜ ਕੇ ਜਦੋਂ ਬੁੜੀਆਂ ਲੈ, ਉਦੋਂ ਬਾਅਦ ਲੱਦ ਲਿਆਊਗਾ ਇਹ।
ਦਿਵਸ ਰਾਤ ਦੁਇ ਦਾਈ ਦਾਇਆ।
ਉਹਨੂੰ ਕਹਿ ਟੂਬ ਪਾ ਦੀ, ਆ ਅਸੀਂ ਚੱਲੇ, ਟੂਬ ਪਵਾ ਲਿਓ, ਨਵੀਂ ਟੂਬ ਹੀ ਪਾ ਦੀਂ ਕਹਿ। ਹਾਂ, ਪੈਸੇ ਮੈਂ ਦੇ ਦੇਣਾ ਆਪਣਾ। ਕੀ ਉਹ ਯਾਰ, ਨਹੀਂ ਨਹੀਂ, ਕੀ ਉਹ ਨਾਂ ਆਪਣਾ ਉਹ ਡੋਗਰ, ਡੋਗਰ, ਡੋਗਰ ਦੇ, ਡੋਗਰ ਦੇ। ਬਸ ਉਹਨੂੰ ਕਹਿ ਦੇ, ਤੂੰ ਕਹਿ ਵੀ ਕਹ ਟੂਬ ਹੀ ਨਵੀਂ ਪਾ ਦੇ, ਪੈਸੇ ਲੈ ਜਾਓ, 200 ਰੁਪਈਆ ਲੈ ਜੀਂ।
ਹੈਂ? ਗੱਡੀ 'ਚ? ਉਹ ਤੋਂ ਏਜੰਟ ਤੋਂ ਲੈ ਲਾ ਪੈਸੇ ਫਿਰ। ਫਿਰ ਉਹ ਤੋਂ ਹੀ ਫੜ ਲਾ, ਉਹਨੂੰ ਕਹਿ ਵੀ ਲੈ ਕੇ ਆਦੇ ਪਵਾ ਕੇ ਲਿਆਉਣਾ ਕਹਿ।
200, 1200 ਰੁਪਇਆ।
ਆਹੋ, ਆਹੋ, ਆਹੋ। ਕਹਿ 1000 ਦਾ ਤੇਲ ਪਵਾ ਲਿਆਉਂਦੇ ਆ ਤੇ ਬਾਕੀ ਕਹਿ 200 ਰੁਪਈਆ ਉਹਨੂੰ ਟੂਬ ਵਾਲੇ ਨੂੰ ਦੇ ਆਵਾਂਗੇ ਜਿੰਨੇ ਪਏ ਕਹਿ।
ਗਏ ਮਸਕਤ ਘਾਲ। ਨਾਨਕ
ਉਹਨੂੰ ਕਹਿ ਟੂਬ ਹੀ ਨਵੀਂ ਪਾ ਦੇ, ਠੀਕ ਆ?
ਸਾਰਾ ਕੁਛ।
ਹਾਂ।
ਛੁੱਟੀ ਨਾਲ।
ਉਹਦਾ ਪੈਂਚਰ ਲਵਾਇਆ, ਫੇਰ ਮੁੜ ਕੇ ਫੇਰ ਉਹ ਵਿੱਚ ਹੀ।
ਆਹ, ਉਹੀ ਤਾਂ ਗੱਲ ਆ।
ਤਾਂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਹੋਵੇ ਨਾ ਚੀਜ਼ ਵਧੀਆ, ਇੱਥੇ ਮਜ਼ਬੂਤ ਆ।
ਤੁਮ ਪਹਿ ਅਰਦਾਸ, ਈਓ ਪਿੰਡ ਸਭ ਤੇਰੀ ਰਾਸ। ਮਾਤ ਪਿਤਾ ਹਮ ਬਾਰਕ ਤੇਰੇ। ਜਾ ਲੈ ਲਿਆ, ਕੋਈ ਨਹੀਂ ਤੂੰ।
ਓਏ ਹਵਾ ਹੈ ਨਹੀਂ ਮੇਰੇ ਕਹਿੰਦੇ।
ਓਏ ਉਹੀ ਤਾਂ ਪਾਉਣ ਚੱਲੇ ਆ।
ਅੱਛਾ।
ਉਹ ਸਾਈਕਲ ਲੈ ਕੇ ਚੱਲਿਆ, ਗੇਜਾ ਉਹਦਾ ਸਾਡਾ ਹੋ ਗਿਆ ਜੀ ਪੈਂਚਰ, ਉਹ ਰੇਹੜਾ ਜਿਹਾ ਜਿਹੜਾ ਆਪਣਾ ਤਿੰਨ ਟਾਇਰਾਂ ਵਾਲਾ, ਉਹਦੇ ਚੱਲਿਆ ਪੈਂਚਰ ਲਵਾਉਣ। ਇਹਨੂੰ ਕਹਿ ਟੂਬ ਹੀ ਨਵੀਂ ਪਵਾ ਲਿਓ ਉਹਦੇ 'ਚ। ਆ ਮੱਖੀਆਂ ਹੀ ਨਹੀਂ ਮੇਰੇ ਸਾਲੇ ਬਾਹਲੀਆਂ ਯਾਰ, ਹਨਾ। ਧੁੱਪੇ ਨਾ ਛਾਵੇਂ ਕਿਤੇ ਵੀ ਨਹੀਂ ਟਿਕਣ ਦਿੰਦੀਆਂ ਇਹ। ਬਾਬੇ ਦੇ ਹੋ ਰਹੀ ਆ ਅਰਦਾਸ ਅੱਜ ਮੱਸਿਆ ਤੇ। ਦਿਨ ਬਹੁਤ ਵਧੀਆ ਲੱਗਿਆ ਹਨਾ। ਪੂਰੀ ਗੱਲ। ਹੈ ਨਹੀਂ ਧੂੰਆਂ ਤਾਂ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਸੁੱਖ ਨਾਲ ਸੰਗਤਾਂ ਆਪਣੀਆਂ ਇੱਥੇ ਇਕੱਠੀਆਂ ਹੋ ਜਾਂਦੀਆਂ ਗੁਰਦੁਆਰਾ ਸਾਹਿਬ 'ਚ ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਮੱਸਿਆ ਸੰਗਰਾਂਦ।
ਬੜੀ ਧੂਮ ਧਾਮ ਨਾਲ ਮਨਾਈ ਜਾਂਦੀ ਆ। ਸੰਗਤਾਂ ਆ ਕੇ ਲੰਗਰ ਪਾਣੀ ਛਕ ਜਾਂਦੀਆਂ, ਨਾਲੇ ਆ ਕੇ ਸੇਵਾ ਕਰ ਜਾਂਦੀਆਂ। ਇਹਦੇ ਨਾਲ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਸੰਗਤਾਂ ਦੇ। ਚਲੋ ਕਲਯੁੱਗ ਦਾ ਸਮਾਂ, ਇਹਦੇ ਵਿੱਚ ਆ ਕੇ ਚੱਲ ਸੰਗਤ ਨਮਸਕਾਰਾਂ ਕਰ ਜਾਂਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਪਾਠ ਹੋ ਜਾਂਦਾ ਦੋਏ ਟਾਈਮ। ਆਹ ਸਾਡੇ ਮੰਨੀ ਹੋਣੀ ਆ, ਭਾਂਡੇ ਭੁੰਡੇ ਰੱਖੀ ਜਾਂਦੇ ਆ ਲਿਆ ਕੇ ਪ੍ਰਸ਼ਾਦਾ ਛਕਾਉਣ ਨੂੰ। ਚੱਲ ਇੱਥੇ ਪਾਣੀ ਭਰ ਕੇ ਰੱਖ ਲਿਆ, ਸਾਹਮਣੇ ਚਾਹ ਪਈ ਥਰਮੋਸ 'ਚ।